ਲੰਘੇ ਦਿਨੀ ਕਾਂਗਰਸ ਨੂੰ ਲੈ ਕੇ ਇੱਕ ਚਰਚਾ ਖਾਸੀ ਭਖੀ ਨਜ਼ਰ ਆ ਰਹੀ ਸੀ, ਜਿਸ ਦੇ ਵਿੱਚ ਵਾਰ-ਵਾਰ ਇਹ ਕਿਹਾ ਜਾ ਰਿਹਾ ਸੀ ਕਿ ਰਾਜਾ ਵੜਿੰਗ ਔਰ ਭਾਰਤ ਭੂਸ਼ਣ ਆਸ਼ੂ ਇੱਕ ਦੂਸਰੇ ਦੇ ਐਂਟੀ ਹੋ ਗਏ ਨੇ। ਹਾਲਾਂਕਿ ਇਸ ਗੱਲ ਨੂੰ ਬਹੁਤ ਵਾਰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਇਹ ਸਵਾਲ ਲਗਾਤਾਰ ਖੜਦਾ ਰਿਹਾ ਕਿ ਕੀ ਦੋਵਾਂ ਵਿਚਾਲੇ ਜਿਹੜੀ ਫੁੱਟ ਹੈ ਉਹ ਪੈ ਗਈ ਹੈ ਜਾਂ ਉਹ ਵੱਧਦੀ ਨਜ਼ਰ ਆ ਰਹੀ ਹੈ। ਹੁਣ ਇਹਦਾ ਜਵਾਬ ਉਸ ਵੇਲੇ ਮਿਲਿਆ ਜਦੋਂ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਇੱਕੋ ਥਾਂ ਇਕੱਠੇ ਖੜੇ ਦਿਖਾਈ ਦਿੱਤੇ ਨੇ। ਉਹ ਸਾਰੇ ਲੋਕ ਜਿਹੜੇ ਦਾਅਵਾ ਕਰ ਰਹੇ ਸੀ ਕਿ ਭਾਰਤ ਭੂਸ਼ਣ ਆਸ਼ੂ ਔਰ ਰਾਜਾ ਵੜਿੰਗ ਇੱਕ ਦੂਸਰੇ ਦੇ ਐਂਟੀ ਹੋ ਗਏ ਨੇ, ਉਹ ਸਾਰੇ ਲੋਕ ਜੋ ਦਾਅਵਾ ਕਰ ਰਹੇ ਸੀ ਕਿ ਭਾਰਤ ਭੂਸ਼ਣ ਆਸ਼ੂ ਨੇ ਕੋਈ ਚਿੱਠੀ ਲਿਖੀ ਹੈ ਹਾਈ ਕਮਾਨ ਨੂੰ ਕਿ ਰਾਜਾ ਵੜਿੰਗ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਸ਼ੁਮਾਰ ਨਾ ਹੋਣ, ਉਹਨਾਂ ਨੂੰ ਜਵਾਬ ਮਿਲ ਗਿਆ ਕਿ ਨਹੀਂ, ਇਹ ਗੱਲਾਂ ਝੂਠੀਆਂ ਨੇ, ਇਹ ਗੱਲਾਂ ਬੇਬੁਨਿਆਦ ਨੇ, ਦੋਵੇਂ ਇਕੱਠੇ ਹੋ ਗਏ ਨੇ। ਹਾਲਾਂਕਿ ਜੇ ਆਪਸੀ ਕੋਈ ਮਨਮੁਟਾਵ ਹੋਵੇ ਵੀ, ਪਰ ਪਾਰਟੀ ਪ੍ਰਮੁੱਖ ਹੁੰਦੀ ਹੈ, ਇਹ ਸਾਰੇ ਲੀਡਰ ਜਾਣਦੇ ਆ। ਪਾਰਟੀ ਵਾਸਤੇ ਖੜਨਾ ਜ਼ਰੂਰੀ ਹੁੰਦਾ, ਔਰ ਜਦੋਂ ਪਾਰਟੀ ਲਈ ਖੜਨ ਦੀ ਗੱਲ ਆਉਂਦੀ ਹੈ ਤੇ ਉਦੋਂ ਆਪਸੀ ਮਨਮੁਟਾਵ, ਆਪਸੀ ਝੰਜਟ, ਆਪਸੀ ਲੜਾਈਆਂ ਕੋਈ ਮਾਇਨੇ ਨਹੀਂ ਰਹਿ ਜਾਂਦੀਆਂ। ਆਪਸੀ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦੇ ਕੋਈ ਮਾਇਨੇ ਨਹੀਂ ਰਹਿ ਜਾਂਦੇ। ਇਸ ਵਾਸਤੇ ਜੇ ਆਪਸ ਦੇ ਵਿੱਚ ਕੋਈ ਗੱਲ ਹੋਵੇ ਵੀ, ਕੋਈ ਤੂੰ ਤੂੰ ਮੈਂ ਮੈਂ, ਕੋਈ ਮਨਮੁਟਾਵ ਹੋਵੇ ਵੀ, ਤੇ ਉਹ ਪਾਰਟੀ ਤੋਂ ਉੱਪਰ ਨਹੀਂ ਹੋ ਸਕਦਾ। ਇਹ ਇਸ ਗੱਲ ਦਾ ਪ੍ਰਮਾਣ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਨੇ ਬਾਖੂਬੀ ਦੇ ਦਿੱਤਾ। ਹਾਲਾਂਕਿ ਉਸ ਪੋਸਟਰ ਨੂੰ ਲੈ ਕੇ ਜ਼ਰੂਰ ਚਰਚਾ ਚੱਲਦੀ ਪਈ ਸੀ ਜਿਹੜਾ ਭਾਰਤ ਭੂਸ਼ਣ ਆਸ਼ੂ ਨੇ ਸਾਂਝਾ ਕੀਤਾ ਸੀ। ਕਿਹਾ ਜਾ ਰਿਹਾ ਸੀ ਕਿ ਉਸ ਪੋਸਟਰ ਦੇ ਵਿੱਚ ਰਾਜਾ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਦੀ ਕੋਈ ਫੋਟੋ ਨਹੀਂ ਹੈ, ਤੇ ਇਹ ਸੋਚਿਆ ਜਾ ਰਿਹਾ ਸੀ ਕਿ ਸ਼ਾਇਦ ਇਹਨਾਂ ਦੋਵਾਂ ਨੂੰ ਭਾਰਤ ਭੂਸ਼ਣ ਆਸ਼ੂ ਇਨਕਲੂਡ ਨਹੀਂ ਕਰਨਾ ਚਾਹੁੰਦੇ, ਪਰ ਹੁਣ ਇਹਦਾ ਜਵਾਬ ਮਿਲ ਚੁੱਕਿਆ ਹੈ ਔਰ ਭਾਰਤ ਭੂਸ਼ਣ ਆਸ਼ੂ ਦੇ ਨਾਲ ਖੜੇ ਰਾਜਾ ਵੜਿੰਗ ਜਦੋਂ ਨਜ਼ਰ ਆਏ ਨੇ ਤੇ ਉਸ ਤੋਂ ਬਾਅਦ ਕੀ ਬੋਲੇ ਨੇ, ਆਓ ਸੁਣਦੇ ਹਾਂ।
ਬਹੁਤ ਹੀ ਸਤਿਕਾਰਯੋਗ ਬਘੇਲ ਸਾਹਿਬ, ਬਹੁਤ ਸਤਿਕਾਰਯੋਗ ਅੱਜ ਦੇ ਜਿਨ੍ਹਾਂ ਦੇ ਕਾਗਜ਼ ਦਾਖਲ ਦੇ ਵਿੱਚ ਅਸੀਂ ਪਹੁੰਚੇ ਹਾਂ, ਭਾਰਤ ਭੂਸ਼ਣ ਆਸ਼ੂ ਜੀ, ਬਹੁਤ ਸਤਿਕਾਰਯੋਗ ਸਾਡੇ ਅਮੇਠੀ ਤੋਂ ਔਰ ਲੁਧਿਆਣੇ ਦਾ ਜਿਨ੍ਹਾਂ ਨਾਲ ਤਾਲੁਕਾਤ ਹੈ ਕਿਸ਼ੋਰੀ ਲਾਲ ਸ਼ਰਮਾ ਸਾਹਿਬ ਔਰ ਡਲਵੀ ਜੀ ਔਰ ਕਾਂਗਰਸ ਪਾਰਟੀ ਦੇ ਸਾਰੇ ਵਰਿਸ਼ਠ ਲੀਡਰ ਸਹਿਬਾਨ, ਅੱਜ ਅਸੀਂ ਕਾਗਜ਼ ਭਰਨ ਵਾਸਤੇ ਆਏ ਹਾਂ ਔਰ ਮੈਨੂੰ ਲੱਗਦਾ ਕਿ ਅੱਜ ਤੋਂ ਇਸ ਚੋਣ ਦਾ ਜਿਹੜਾ ਬਿਗਲ ਹੈ ਉਹ ਵੱਧ ਚੁੱਕਿਆ ਹੈ। ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਰੀਤੀ ਰਿਵਾਜ ਨਿਭਾਉਂਦਿਆਂ ਹੋਇਆਂ, ਫਰਜ਼ਾਂ ਦੀ ਪੂਰਤੀ ਕਰਦਿਆਂ ਹੋਇਆਂ, ਆਪਦੇ ਫਰਜ਼ ਪੂਰੇ ਕਰਕੇ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਹੈ ਉਹ ਅਸੀਂ ਇੱਥੇ ਬੁਲੰਦ ਕਰਨਾ ਹੈ। ਇਹ ਕਾਂਗਰਸ ਪਾਰਟੀ ਦੀ ਚੋਣ ਹੈ ਔਰ ਹਰ ਵਿਅਕਤੀ ਵਿਸ਼ੇਸ਼ ਦੀ ਇਹ ਚੋਣ ਹੈ। ਜਿਹੜੇ ਵੀ ਵਿਅਕਤੀ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹੈ, ਦੂਰ ਦਰਾਡਿਓਂ ਬੇਸ਼ੱਕ ਉਹ ਪੰਜਾਬ ਦੇ ਕਿਤੇ ਵੀ ਕੋਨੇ 'ਚ ਵਿਅਕਤੀ ਬੈਠਾ ਹੈ, ਇਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਅਸੀਂ ਤਕੜੇ ਹੋ ਕੇ ਕਾਂਗਰਸ ਪਾਰਟੀ ਦੀ ਲੜਾਈ ਲੜੀਏ ਔਰ ਕਾਂਗਰਸ ਪਾਰਟੀ ਨੂੰ ਜਿੱਤ ਦੇ ਵੱਲ ਲੈ ਕੇ ਜਾਂਦੇ ਹੋਏ ਮਜ਼ਬੂਤੀ ਪ੍ਰਦਾਨ ਕਰੀਏ। ਸਾਡਾ ਸਾਰਿਆਂ ਦਾ ਫਰਜ਼ ਫਰਜ਼ ਬਣਦਾ ਹੈ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦੇ ਹੋਏ, ਕਿਉਂਕਿ ਸਟੇਜ ਸਕੱਤਰ ਨੇ ਕਿਹਾ ਕੁਝ ਸ਼ਬਦ ਬੋਲਣਾ ਹੈ, ਸੋ ਮੈਂ ਉਹਨਾਂ ਦਾ ਇਸਤੇਮਾਲ ਕਰਦੇ ਹੋਏ ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਕਾਂਗਰਸ ਪਾਰਟੀ ਇੱਕ ਸੋਚ ਹੈ, ਕਾਂਗਰਸ ਪਾਰਟੀ ਇੱਕ ਵਿਚਾਰ ਹੈ ਔਰ ਇਹ ਸੋਚ ਤੇ ਵਿਚਾਰਾਂ ਨੂੰ ਜਿੰਦਾ ਰੱਖਣਾ ਹੈ। ਇਹ ਕੋਈ ਕਿਸੇ ਵਿਅਕਤੀ ਵਿਸ਼ੇਸ਼ ਦਾ ਸਮੂਹ ਨਹੀਂ ਹੈ, ਇਹ ਕਿਸੇ ਮੇਰੇ ਵਰਗੇ ਵਿਅਕਤੀ ਕੋਈ ਜਾਂ ਕਿਸੇ ਅਹੁਦੇ ਤੇ ਬੈਠੇ ਵਿਅਕਤੀ ਦਾ ਸਮੂਹ ਨਹੀਂ ਹੈ। ਇਹ ਸਾਰੇ ਦੇਸ਼ ਦੇ ਲੋਕਾਂ ਦੇ ਵਿਚਾਰਾਂ ਨੂੰ ਲੈ ਕੇ ਇਹ ਤਿਰੰਗਾ ਝੰਡਾ ਬਣਿਆ ਸੀਗਾ ਔਰ ਕਾਂਗਰਸ ਪਾਰਟੀ ਬਣੀ ਸੀ। ਸੋ ਉਸੇ ਤੇ ਅਸੀਂ ਪਹਿਰਾ ਦਿੰਦੇ ਹੋਏ ਕਾਂਗਰਸ ਪਾਰਟੀ ਨੂੰ ਇਸ ਦੇਸ਼ ਵਿਰੋਧੀ ਤਾਕਤਾਂ ਦੇ ਨਾਲ ਕਾਂਗਰਸ ਪਾਰਟੀ ਲੜਦੀ ਰਵੇ ਤੇ ਆਪਦੇ ਲੋਕਾਂ ਦੀ ਹਿਫਾਜ਼ਤ ਕਰਦੀ ਰਵੇ, ਇਹ ਸਾਡਾ ਕਰਤੱਵ ਹੈ। ਅੰਤ ਵਿੱਚ ਦੁਬਾਰਾ ਫੇਰ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤਕੜੇ ਹੋ ਕੇ ਮਜ਼ਬੂਤੀ ਦੇ ਨਾਲ ਆਪਾਂ ਇਹ ਚੋਣ ਹਰ ਹੀਲੇ ਵਸੀਲੇ ਇਹ ਚੋਣ ਜਿੱਤਣੀ ਹੈ ਔਰ ਇੱਥੋਂ ਜਿੱਤ ਕੇ ਫੇਰ ਅਸੀਂ ਦੋ ਹਜ਼ਾਰ ਸਤਾਈ ਦਾ ਮੁੱਢ ਬੰਨ੍ਹਣਾ ਹੈ। ਔਰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਭਾਰਤ ਭੂਸ਼ਣ ਆਸ਼ੂ ਜੀ ਨੂੰ ਇਹਨਾਂ ਸ਼ਬਦਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ ਆਪਣੀ ਹਾਈ ਕਮਾਂਡ ਦਾ ਔਰ ਸਾਰੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਜਤਾਉਂਦੇ ਹੋਏ ਇਹ ਬੜੀ ਅਹਿਮ ਚੋਣ ਦੇ ਵਿੱਚ ਮੈਨੂੰ ਆਪਣਾ ਉਮੀਦਵਾਰ ਐਲਾਨਿਆ। ਤੇ ਅੱਜ ਜਦੋਂ ਕਾਗਜ਼ ਭਰਨ ਜਾ ਰਹੇ ਹਾਂ, ਇਸ ਚੋਣ ਮੁਹਿੰਮ ਨੂੰ ਸ਼ੁਰੂ ਕਰਨ ਲਈ ਆਏ, ਸਾਨੂੰ ਆਸ਼ੀਰਵਾਦ ਦੇਣ ਆਏ, ਸਪੋਰਟ ਕਰਨ ਆਏ ਮੇਰੇ ਇਸ ਪ੍ਰਦੇਸ਼ ਦੇ ਸਾਡੇ ਜਨਰਲ ਸੈਕਟਰੀ ਇੰਚਾਰਜ ਸਾਬਕਾ ਸੀਐਮ ਭੂਪੇਸ਼ ਬਘੇਲ ਜੀ ਦਾ ਧੰਨਵਾਦ ਕਰਦਾ ਧੰਨਵਾਦ ਕਰਦਾ ਆਪਣੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦਾ, ਸਾਬਕਾ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਦਾ ਔਰ ਤਮਾਮ ਸਾਰੀ ਲੀਡਰਸ਼ਿਪ ਰਵਿੰਦਰ ਅਲਵੀ ਜੀ ਦਾ। ਸਾਹਿਬ, ਇਹਨਾਂ ਦੇ ਬਗੈਰ ਤਾਂ ਮੈਂ ਕੁਝ ਵੀ ਨਹੀਂ। ਤਮਾਮ ਲੀਡਰਸ਼ਿਪ ਜਿਹੜੀ ਪਿਛਲੇ ਇੱਕ ਮਹੀਨੇ ਤੋਂ ਜਿਨ੍ਹਾਂ ਨੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਆਪਣੇ ਕੰਮ ਸੰਭਾਲੇ ਹੋਏ ਹੈ ਔਰ ਕੰਪੇਨ ਕਰਦੇ ਜਾ ਰਹੇ ਹੈ, ਲੁਧਿਆਣੇ ਦੀ ਸਾਰੀ ਲੀਡਰਸ਼ਿਪ, ਜਿਨ੍ਹਾਂ ਨੇ ਸਾਰੇ ਕਾਉਂਸਲਰ ਨਾਲ ਲਗਾ ਕੇ ਇਸ ਮੁਹਿੰਮ ਨੂੰ ਇੱਥੇ ਤੱਕ ਪਹੁੰਚਾਇਆ ਹੈ ਵੀ ਅੱਜ ਇਸ ਇਲੈਕਸ਼ਨ ਦੇ ਵਿੱਚ ਜਿੰਨੇ ਤਸ਼ੱਦਦ ਕਰ ਸਕਦੀ ਸੀ ਪਿਛਲੇ ਦੋ ਮਹੀਨੇ ਸਾਡੇ ਇਸ ਇਲਾਕੇ ਦੇ ਵਰਕਰਾਂ ਤੇ ਇਹ ਸਰਕਾਰ, ਉਹਦੇ ਬਾਵਜੂਦ ਵੀ ਅੱਜ ਸਾਰੀ ਕਾਂਗਰਸ ਇਕੱਠੀ ਹੈ। ਔਰ ਪ੍ਰਧਾਨ ਸਾਹਿਬ ਔਰ ਪ੍ਰਭਾਰੀ ਸਾਹਿਬ, ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ, ਅੱਜ ਇੱਕ ਬੰਦਾ ਕਾਂਗਰਸ ਦਾ ਇਹ ਤੋੜਨ 'ਚ ਕਾਮਯਾਬ ਨਹੀਂ ਹੋਏ। ਜਿੰਨੇ ਬਾਈ ਇਲੈਕਸ਼ਨ ਹੋਏ ਨਹੀਂ, ਰੋਜ਼ ਇਹ ਸਾਫੇ ਪਾਉਂਦੇ ਸੀਗੇ ਤੇ ਕਾਂਗਰਸ ਦੇ ਬੰਦੇ ਜੁਆਇਨ ਕਰਾਉਂਦੇ ਸੀ ਪ੍ਰੈਸ਼ਰ ਡਾਲ ਕੇ। ਅੱਜ ਸਾਰੇ ਧੱਕੇ ਸਹਿੰਦੇ ਹੋਏ ਇਹ ਇਕੱਠੇ ਹੈ ਔਰ ਅਗਲੀ ਲੜਾਈ ਜਿਹੜੀ ਬੜੀ ਫੈਸਲਾ ਕੁੰਨਾ, ਉਹਦੇ ਵਾਸਤੇ ਤਿਆਰ ਬੈਠੇ ਹੈ। ਤੁਸੀਂ ਮੌਕਾ ਦਿਓ, ਆਉਣ ਵਾਲੇ ਟਾਈਮ 'ਚ ਇਹਨਾਂ ਦੇ ਝਾੜੂ ਨਾ ਖਿੱਲਰਦੇ ਮੈਂ ਦਿਖਾ ਦਿਆਂ। ਰੋਜ਼ ਇੱਥੇ ਜੁਆਇਨਿੰਗਾਂ ਨਾ ਕਰਾਵਾਂ ਤਾਂ ਮੈਨੂੰ ਫੜ ਲਿਓ ਜੀ। ਮੇਰਾ ਸਿਰ ਝੁਕਦਾ ਹੈ ਸਾਰੀ ਲੀਡਰਸ਼ਿਪ ਪਿੱਛੇ। ਮੈਂ ਚਾਹੇ ਨਾਮ ਨਹੀਂ ਲੈ ਸਕਿਆ ਟਾਈਮ ਦੀ ਕਮੀ ਕਰਕੇ, ਪਰ ਤੁਸੀਂ ਸਾਰੇ ਜਿਹੜੇ ਆਏ ਹੋ ਮੈਨੂੰ ਇੱਥੇ ਸਪੋਰਟ ਕਰਨ, ਮੇਰਾ ਸਾਥ ਦੇਣ, ਤੁਹਾਡਾ ਇੱਕ ਇੱਕ ਕਦਮ ਮੇਰੇ ਸਿਰ ਮੱਥੇ ਤੇ। ਅੱਜ ਮੌਕਾ ਆ ਔਰ ਜ਼ਮੀਨ ਤਿਆਰ ਹੈ, ਤੁਸੀਂ ਫਸਲ ਬੋਜਣੀ ਬੀਜਣੀ ਹੈ ਤੇ ਉਹਦਾ ਫਲ ਅੱਜ ਤੋਂ ਵੀਹ ਦਿਨ ਬਾਅਦ ਅਸੀਂ ਕੱਟ ਲੈਣਾ। ਇਹੋ ਜਿਹੀ ਜ਼ਮੀਨ ਤਿਆਰ ਕਰਕੇ ਸਾਰੀ ਕਾਂਗਰਸ ਦੀ ਤੁਹਾਡੀ ਲੀਡਰਸ਼ਿਪ ਜਿਹੜੀ ਥੱਲੇ ਜਿਹੜੇ ਸਾਡੇ ਵਰਕਰ ਨੇ ਉਹਨਾਂ ਨੇ ਤਿਆਰ ਕਰ ਰੱਖੀ ਹੈ ਔਰ ਲੋਕ ਵੀ ਅੱਜ ਚਾਹੁੰਦੇ ਆ ਬਦਲਾਵ ਲਿਆਉਣਾ। ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ, ਅੱਗੇ ਉਮੀਦ ਵੀ ਕਰਦਾ, ਮੇਰਾ ਖਿਆਲ ਆ ਸਾਰੀ ਪ੍ਰੈਸ ਦੇ ਸ਼ੱਕ ਸ਼ੁਬੇ ਖਤਮ ਹੋ ਗਏ ਹੋਣਗੇ। ਪ੍ਰਧਾਨ ਸਾਹਿਬ ਇੱਥੇ ਖੜੇ ਐ ਤੇ ਮੇਰੀ ਚੋਣ ਨੂੰ ਲੜਨ ਵਾਸਤੇ ਆਏ ਆ, ਮੇਰਾ ਖਿਆਲ ਕਿਸੇ ਨੂੰ ਕੋਈ ਸ਼ੱਕ ਹੋਣਾ ਨਹੀਂ ਚਾਹੀਦਾ। ਚਲੋ ਠੀਕ ਹੈ, ਠੀਕ ਹੈ, ਹੋ ਗਿਆ। ਹੁਣ ਸਾਡੇ ਸਵਾਲ ਖਤਮ ਤੇ ਸਵਾਲ ਉਧਰ ਕਰ ਲਿਓ ਜੇ ਵੀ ਉਹਨਾਂ ਦੇ ਪ੍ਰਧਾਨ ਕਿਤੇ ਹੈਗੇ ਨੇ, ਚਾਹੇ ਆਮ ਆਦਮੀ ਦੇ ਪ੍ਰਧਾਨ ਨੂੰ ਅਮਰੀਕਾ ਤੋਂ ਲਿਆਣ ਤੇ ਚਾਹੇ ਬੀਜੇਪੀ ਦੇ ਪ੍ਰਧਾਨ ਨੂੰ ਸਵਿਟਜ਼ਰਲੈਂਡ ਤੋਂ ਲਿਆਣ, ਸਾਡਾ ਪ੍ਰਧਾਨ ਸਾਡੇ ਵਿੱਚ ਖੜਾ। ਸਾਡੀ ਸਾਰੀ ਲੀਡਰਸ਼ਿਪ ਮੇਰੇ ਤੋਂ ਅੱਗੇ ਹੋ ਕੇ ਲੜਾਈ ਲੜ ਰਹੀ ਹੈ। ਮੈਂ ਤਾਂ ਦਰ ਦਰ ਤੁਰਿਆ ਫਿਰਦਾ, ਉਹ ਮੇਰੇ ਤੋਂ ਵੀ ਗਾਹਾਂ ਝੋਲੀ ਅੱਡ ਕੇ ਲੋਕਾਂ ਦੇ ਕੋਲੇ ਵੋਟ ਮੰਗਦੇ ਫਿਰਦੇ, ਲੋਕਾਂ ਨੂੰ ਅਹਿਸਾਸ ਕਰਾਉਂਦੇ ਫਿਰਦੇ ਵੀ ਅੱਜ ਇਸ ਇਲੈਕਸ਼ਨ ਦੇ ਵਿੱਚ ਜ਼ਰੂਰਤ ਹੈ ਕਿਸ ਤਰੀਕੇ ਬਦਲਾਅ ਲਿਆਉਣਾ ਹੈ, ਤੇ ਲੋਕ ਵੀ ਤਿਆਰ ਬੈਠੇ ਆ ਜਿਹੜੇ ਇਹਨਾਂ ਦੇ ਤਿੰਨ ਸਵਾ ਤਿੰਨ ਸਾਲ ਦੇ ਰਾਜ ਤੋਂ ਅੱਕੇ ਪਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗਿਆਨੀ ਫਤਿਹ ਸਿੰਘ ਜੀ ਨੂੰ ਗੁਜ਼ਾਰਿਸ਼ ਕਰੂੰਗਾ ਵੀ ਅਰਦਾਸ ਕਰਕੇ ਸਾਡੀ ਮੁਹਿੰਮ ਦਾ ਆਗਾਜ਼ ਕਰਨ। ਬਹੁਤ ਬਹੁਤ ਧੰਨਵਾਦ ਸਰ।